ਗੁਰੂ ਪਿਆਰਿਓ, ਆਪਾਂ ਅੱਜ ਗੱਲ ਕਰਦੇ ਹਾਂ ਪਰਮਾਤਮਾ ਦੇ ਸ਼ੁਕਰਾਨੇ ਦੀ। ਪਰਮਾਤਮਾ ਦਾ ਸ਼ੁਕਰਾਨਾ ਕਿਉਂ ਜ਼ਰੂਰੀ ਹੈ? ਕਿਉਂਕਿ ਪਰਮਾਤਮਾ ਨੇ ਸਾਨੂੰ ਸਭ ਤੋਂ ਬੇਮੁੱਲੀ ਦਾਤ ਦਿੱਤੀ ਹੈ, ਜਿਹਦੀ ਕੋਈ ਕੀਮਤ ਨਹੀਂ ਹੈ। ਉਹ ਹੈ ਸਾਡਾ ਸਰੀਰ, ਉਹ ਹੈ ਸਾਡੀ ਦੇਹੀ। ਸਾਡੀ ਦੇਹੀ ਬਿਲਕੁਲ ਅਸੀਂ ਤੰਦਰੁਸਤ ਹਾਂ, ਸਾਡੇ ਅੰਗ ਪੈਰ ਕੰਮ ਕਰਦੇ ਨੇ, ਅਸੀਂ ਖਾਂਦੇ ਪੀਂਦੇ ਹਾਂ, ਅਸੀਂ ਖੁਸ਼ ਰਹਿੰਦੇ ਹਾਂ, ਅਸੀਂ ਹੱਸ ਹੱਸਦੇ ਖੇਡਦੇ ਹਾਂ। ਅਸੀਂ ਉਹਨਾਂ ਲੋਕਾਂ ਵੱਲ ਦੇਖੀਏ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਪਰਮਾਤਮਾ ਨੇ ਅੱਖਾਂ ਨਹੀਂ ਦਿੱਤੀਆਂ, ਕੰਨ ਨਹੀਂ ਦਿੱਤੇ, ਲੱਤਾਂ ਨਹੀਂ ਦਿੱਤੀਆਂ, ਬਾਹਾਂ ਨਹੀਂ ਦਿੱਤੀਆਂ, ਉਹ ਵੀ ਲੋਕ ਇਸ ਸੰਸਾਰ 'ਤੇ ਰਹਿ ਰਹੇ ਨੇ। ਅਸੀਂ ਤਾਂ ਕਿੰਨੇ ਚੰਗੇ ਉਹਨਾਂ ਲੋਕਾਂ ਨਾਲੋਂ, ਫਿਰ ਵੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ। ਸਾਨੂੰ ਸਭ ਕੁਝ ਪਰਮਾਤਮਾ ਨੇ ਦਿੱਤਾ ਹੈ। ਐਸੇ ਵੀ ਲੋਕ ਨੇ ਜਿਹੜੇ ਇੰਨੇ ਜ਼ਿਆਦਾ ਗਰੀਬ ਹੈ, ਜਿਨ੍ਹਾਂ ਨੂੰ ਰੋਟੀ ਕਮਾਉਣੀ ਬੜੀ ਔਖੀ ਹੈ। ਐਸੇ ਵੀ ਲੋਕ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਔਲਾਦ ਨਹੀਂ ਦਿੱਤੀ, ਉਹ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਪਰ ਕਈ ਲੋਕ ਐਸੇ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਪਰ ਫਿਰ ਵੀ ਉਹ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਅਸੀਂ ਪਰਮਾਤਮਾ ਦਾ ਹਮੇਸ਼ਾ ਹੀ ਸ਼ੁਕਰਾਨਾ ਕਰਨਾ ਹੈ, ਕਿਉਂਕਿ ਸਾਡੀ ਜਿਹੜਾ ਜੀਵਨ ਹੈ, ਸਾਡਾ ਜੀਵਨ ਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੈ ਵੀ ਅਸੀਂ ਇੱਥੇ ਪੱਕਾ ਹੀ ਰਹਿਣਾ ਹੈ, ਜਾਂ ਅਸੀਂ ਪੱਕੀ ਮੋਹਰ ਲਾ ਰੱਖੀ ਆ ਵੀ ਅਸੀਂ ਸੱਠ ਸਾਲ ਜੀਣਾ, ਸੱਤਰ ਸਾਲ ਜੀਣਾ, ਅੱਸੀ ਸਾਲ ਜੀਣਾ। ਇਹ ਕੋਈ ਨਹੀਂ ਸਾਨੂੰ ਪਤਾ, ਪਤਾ ਨਹੀਂ ਕਦੋਂ ਪਰਮਾਤਮਾ ਨੇ ਸਾਨੂੰ ਆਵਾਜ਼ ਮਾਰ ਲੈਣੀ ਹੈ। ਇਸ ਕਰਕੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਹਮੇਸ਼ਾ ਹੀ ਕਰਨਾ ਹੈ। ਇੱਕ ਮੈਂ ਆਪ ਜੀ ਦੇ ਨਾਲ ਇੱਕ ਸਾਖੀ ਸਾਂਝੀ ਕਰਨਾ ਹਾਂ ਕਿ ਇੱਕ ਵਾਰ ਕੋਈ ਫਕੀਰ, ਉਹ ਬੜਾ ਰੱਬ ਦਾ ਭਗਤ ਸੀ, ਜਿਹਦਾ ਨਾਂ ਆਉਂਦਾ ਹੈ ਮੂਸਾ, ਮੁਸਲਿਮ ਫਕੀਰ ਹੈ ਉਹ। ਉਹ ਰੋਜ਼ਾਨਾ ਪਰਮਾਤਮਾ ਦੀ ਬੰਦਗੀ ਕਰਿਆ ਕਰਦਾ ਸੀ। ਇੱਕ ਦਿਨ ਉਹ ਬੰਦਗੀ ਕਰਨ ਵਾਸਤੇ ਨਿਕਲਿਆ। ਮੂਸਾ ਬੜਾ ਗਰੀਬ ਸੀ, ਇੱਕ ਛੋਟੀ ਜਿਹੀ ਝੌਂਪੜੀ ਵਿੱਚ ਰਹਿੰਦਾ ਸੀ। ਇੱਕ ਦਿਨ ਉਹ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਨਿਕਲਿਆ ਤੇ ਅੱਗੋਂ ਕੋਈ ਘੋੜੇ 'ਤੇ ਸਵਾਰ ਇੱਕ ਮਨੁੱਖ ਆ ਰਿਹਾ ਹੈ, ਜਿਹਦੇ ਬੜੇ ਸੁੰਦਰ ਕੱਪੜੇ ਪਾਏ ਨੇ, ਸਿਰ 'ਤੇ ਛਤਰੀ ਲਈ ਹੈ, ਪੈਰਾਂ ਵਿੱਚ ਬੜੇ ਸੋਹਣੇ ਜੋੜੇ ਪਾਏ ਨੇ, ਜੁੱਤੀ ਪਾਈ ਹੈ। ਤੇ ਮੂਸਾ ਜਾ ਰਿਹਾ ਹੈ, ਗਰਮੀ ਦੀ ਰੁੱਤ ਹੈ, ਮਾਰੂਥਲ ਦੇ ਵਿੱਚ ਇਹ ਗੱਲ ਹੋਈ ਹੈ ਕਿ ਪੈਰਾਂ ਤੋਂ ਨੰਗਾ ਹੈ ਮੂਸਾ, ਪੈਰ ਸੜ ਰਹੇ ਨੇ ਮਾਰੂਥਲ ਦੇ ਵਿੱਚ, ਰੇਤਾ ਗਰਮ ਹੈ।
ਪਰਮਾਤਮਾ ਦੇ ਨਾਲ ਬੜਾ ਗਿਲਾ ਸ਼ਿਕਵਾ ਕਰੀ ਜਾਂਦਾ ਹੈ। ਕਹਿੰਦਾ, ਪਰਮਾਤਮਾ, ਕਹਿੰਦਾ, ਤੂੰ ਕੈਸੀ ਦੁਨੀਆ ਬਣਾਈ ਹੈ, ਸਾਡੇ ਵਰਗਿਆਂ ਨੂੰ ਤੂੰ ਪੈਰਾਂ ਵਿੱਚ ਪਾਉਣ ਵਾਸਤੇ ਜੋੜੇ ਨਹੀਂ ਦਿੱਤੇ, ਸਾਡੇ ਵਾਸਤੇ ਰਹਿਣ ਵਾਸਤੇ ਘਰ ਨਹੀਂ ਹੈ, ਸਾਡੇ ਕੋਲ ਕੱਪੜੇ ਨਹੀਂ ਹੈ, ਅਤੇ ਆਹ ਜਿਹੜੇ ਮਨੁੱਖ ਹੈ, ਤੇਰੀ ਕੀ ਇਹ ਬਦਨਸੀਬੀ ਹੈ, ਤੇਰਾ ਕੀ ਨਿਆਂ ਹੈ। ਇਹ ਗੱਲ ਕਹਿ ਕੇ ਮੂਸਾ ਥੋੜ੍ਹਾ ਅੱਗੇ ਹੋਰ ਨਿਕਲਿਆ। ਜਦੋਂ ਅੱਗੇ ਮੂਸਾ ਨਮਾਜ਼ ਅਦਾ ਕਰਨ ਵਾਸਤੇ ਮਸਜਿਦ ਦੇ ਵਿੱਚ ਗਿਆ ਅਤੇ ਅੱਗੋਂ ਕੀ ਦੇਖਦਾ, ਇੱਕ ਮਨੁੱਖ ਜਿਹਦੇ ਦੋਵੇਂ ਪੈਰ ਨਹੀਂ ਹੈ, ਲੱਤਾਂ ਨਹੀਂ ਹੈ, ਉਹ ਰੁੜ੍ਹ ਰੁੜ੍ਹ ਕੇ ਮਸਜਿਦ ਦੇ ਵਿੱਚ ਜਾ ਰਿਹਾ ਹੈ। ਅਤੇ ਮੂਸਾ ਕਹਿਣ ਲੱਗਾ, ਉਹ ਭਰਾਵਾ, ਕਹਿੰਦਾ, ਤੂੰ ਪਰਮਾਤਮਾ ਦਾ ਸ਼ੁਕਰਾਨਾ ਕਿਉਂ ਕਰਨ ਵਾਸਤੇ ਜਾ ਰਿਹਾ ਹਾਂ? ਤੂੰ ਨਮਾਜ਼ ਕਾਹਦੇ ਵਾਸਤੇ ਅਦਾ ਕਰਦਾ? ਤੈਨੂੰ ਪਰਮਾਤਮਾ ਨੇ ਲੱਤਾਂ ਨਹੀਂ ਦਿੱਤੀਆਂ, ਤੂੰ ਤਾਂ ਰੁੜ੍ਹ ਰੁੜ੍ਹ ਕੇ ਜਾ ਰਿਹਾ। ਉਹ ਕਹਿੰਦਾ ਉਹ ਕਹਿੰਦਾ ਉਹ ਭਲਿਆ ਲੋਕਾ, ਉਹ ਕਹਿੰਦਾ, ਭੋਲਿਆ, ਪਰਮਾਤਮਾ ਨੇ ਕੀ ਹੋਇਆ ਮੈਨੂੰ ਲੱਤਾਂ ਨਹੀਂ ਦਿੱਤੀਆਂ, ਮੈਨੂੰ ਬਾਹਾਂ ਤਾਂ ਦਿੱਤੀਆਂ ਨੇ। ਮੈਂ ਆਪਣੀ ਬਾਹਾਂ ਦੇ ਸਹਾਰੇ ਪਰਮਾਤਮਾ ਦੇ ਸ਼ੁਕਰਾਨੇ ਵਾਸਤੇ ਮਸਜਿਦ ਦੇ ਵਿੱਚ ਆ ਗਿਆ, ਇੰਨਾ ਹੀ ਪਰਮਾਤਮਾ ਦਾ ਬਹੁਤ ਸ਼ੁਕਰ ਹੈ। ਜੇ ਪਰਮਾਤਮਾ ਮੈਨੂੰ ਬਾਹਾਂ ਵੀ ਨਾ ਦਿੰਦਾ, ਮੈਂ ਉਹਦਾ ਕੀ ਕਰ ਲੈਂਦਾ? ਪਰਮਾਤਮਾ ਨੇ ਕਮ ਸੇ ਕਮ ਮੈਨੂੰ ਬਾਹਾਂ ਤਾਂ ਦਿੱਤੀਆਂ ਹਨ। ਉਹਨੇ ਪਰਮਾਤਮਾ ਦਾ ਬੜਾ ਸ਼ੁਕਰਾਨਾ ਕੀਤਾ ਅਤੇ ਮੂਸਾ ਬੜਾ ਹੈਰਾਨ ਹੋਇਆ, ਕਹਿਣ ਲੱਗਾ ਵੀ ਪਰਮਾਤਮਾ ਦਾ ਵਾਕਈ ਸ਼ੁਕਰਾਨਾ ਕਰਨਾ ਚਾਹੀਦਾ। ਗੁਰਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਕਹਿੰਦੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਮੁਖ ਠੋਟ ਗਵਾਵੈ, ਏਕ ਵੀ ਨਾ ਦੇ ਦਸ ਵੀ ਹਿਰਲੇ ਤਉ ਮੂੜਾ ਕੋ ਕਹਾਂ ਕਰੇ। ਕਹਿੰਦੇ ਜੇ ਤੈਨੂੰ ਦਸ ਵਸਤੂਆਂ ਦਿੱਤੀਆਂ, ਤੂੰ ਉਹਦਾ ਸ਼ੁਕਰਾਨਾ ਨਹੀਂ ਕੀਤਾ, ਜੇ ਪਰਮਾਤਮਾ ਤੈਨੂੰ ਕੁਝ ਵੀ ਨਾ ਦਿੰਦਾ, ਤੂੰ ਉਹਦਾ ਕੀ ਕਰ ਲੈਂਦਾ? ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸੰਘਾਰਿਆ, ਗਰਭ ਅਗਨ ਮੈਂ ਜਿਨ ਉਬਾਰਿਆ। ਬਾਰ ਬਿਵਸਥਾ ਤੁਝੇ ਪਿਆਰੇ ਦੂਧ, ਭਰ ਭੋਜਨ ਭਰ ਜੋਬਨ ਭੋਜਨ ਸੁਖ ਸੂਦ, ਬਿਰਤ ਭਇਆ ਉਪਰ ਸਾਖ ਸੈਨ ਮੁਖ ਪਾਉ ਕੈ ਬੈਠ ਕੋ ਦੇਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਕਹਿੰਦੇ ਉਹ ਪਰਮਾਤਮਾ ਦਾ ਤੂੰ ਹਮੇਸ਼ਾ ਹੀ ਸ਼ੁਕਰਾਨਾ ਕਰਿਆ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਹਿੰਦੇ ਉਹ ਪਰਮਾਤਮਾ ਨੂੰ ਚੇਤੇ ਕਰਿਆ ਕਰ, ਉਹਦਾ ਸ਼ੁਕਰ ਕਰਿਆ ਕਰ ਜਿਹਨੇ ਤੈਨੂੰ ਸਭ ਕੁਝ ਦਿੱਤਾ ਹੈ। ਅਤੇ ਗੁਰੂ ਪਿਆਰਿਓ, ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਅਸੀਂ ਫਿਰ ਵੀ ਉਹਦਾ ਸ਼ੁਕਰਾਨਾ ਨਹੀਂ ਕਰਦੇ ਗੇ। ਉਹਦਾ ਹਮੇਸ਼ਾ ਹੀ ਜੇ ਅਸੀਂ ਸਾਡੇ 'ਤੇ ਗਰੀਬੀ ਆ ਗਈ ਤਾਂ ਵੀ ਅਸੀਂ ਉਹਦਾ ਸ਼ੁਕਰਾਨਾ ਕਰਨਾ, ਉਹਦੀ ਰਜ਼ਾ, ਉਹਦਾ ਹੁਕਮ ਹੈ। ਜੇ ਸਾਨੂੰ ਉਹਨੇ ਅਮੀਰ ਬਣਾ ਦਿੱਤਾ ਤਾਂ ਵੀ ਉਹਦਾ ਸ਼ੁ ਹੁਕਮ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜੇ ਸਾਨੂੰ ਦੁੱਖ ਆ ਗਿਆ, ਸਾਨੂੰ ਸੁੱਖ ਆ ਗਿਆ, ਹਮੇਸ਼ਾ ਹੀ ਉਹਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ, ਕਦੇ ਉਹਨੂੰ ਭੁੱਲਣਾ ਨਹੀਂ। ਸੋ ਅੱਜ ਦਾ ਹੀ ਇੰਨਾ ਹੀ ਆਪਣਾ ਜੋ ਵਿਸ਼ਾ ਸੀ, ਇਹ 'ਤੇ ਅਮਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।